ਮੇਰਾ ਨਾਮ ਜਗਰੂਪ ਸਿੰਘ ਰਿਆੜ ਹੈ ਜੀ। ਮੈਂ ਆਮ ਆਦਮੀ ਬਲਾਕ ਇੰਚਾਰਜ ਹਾਂ ਜੀ। ਮੇਰੇ ਨਾਲ ਅੰਕਲ ਨੇ ਜੀ, ਸਾਡੇ ਪਿੰਡ ਦੇ ਹੀ, ਇਹ ਬੜੇ ਪੁਰਾਣੇ ਇਸ ਪਾਰਟੀ ਨਾਲ ਜੁੜੇ ਆ ਜੀ। ਔਰ ਇਸ ਪਾਰਟੀ ਦਾ ਜੇ ਤੁਸੀਂ ਪੁੱਛੋ ਵੀ ਕੀ ਸਾਡੇ ਹਲਕੇ 'ਚ ਰੁਝਾਨ ਹੈ, ਸਾਡੇ ਹਲਕੇ 'ਚ ਇਹਦਾ ਬਹੁਤ ਵਧੀਆ ਰੁਝਾਨ ਹੈ ਜੀ। ਮਤਲਬ ਕਿ ਹਰ ਬੰਦਾ ਇਸ ਚੀਜ਼ ਨੂੰ ਲਾਈਕ ਕਰ ਰਿਹਾ, ਈਵਨ ਲੇਡੀਜ਼ ਲਾਈਕ ਕਰ ਰਹੀਆਂ ਕਿ ਨਹੀਂ, ਇਸ ਪਾਰਟੀ ਨੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਅੱਛਾ ਆਪਣਾ ਜਿਹੜਾ ਕਿ ਨੀਗਾ ਪ੍ਰਦਰਸ਼ਨ ਕੀਤਾ ਵਾ। ਖਾਸ ਕਰਕੇ ਜਿਹੜਾ ਬਿਜਲੀ ਦੇ ਬਿੱਲ ਜਿਵੇਂ ਮਾਫ ਕੀਤਾ ਵਾ, ਇਹਦੇ ਕਰਕੇ ਬਹੁਤ ਹੀ ਸਮਾਜ ਜਿਹੜਾ ਉਹ ਖੁਸ਼ ਹੈ। ਕਈ ਵਾਰ ਸਾਨੂੰ ਲੇਡੀਜ਼ ਸਵਾਲ ਕਰਦੀਆਂ ਜੀ, ਸਾਨੂੰ 1000 ਰੁਪਏ ਕਦੋਂ ਮਿਲੇਗਾ ਜੀ? ਮੈਂ ਕਿਹਾ ਜੀ, ਵੈਰੀ ਸ਼ਾਰਟਲੀ ਉਹ ਵੀ ਮਿਲੇਗਾ। ਤੇ ਉਹ ਫਿਰ ਆਪ ਹੀ ਜਵਾਬ ਦਿੰਦੇ ਕਿ ਨਹੀਂ, ਉਹ ਤੇ 2000 ਇੱਕ ਸਾਡੀ ਲੇਡੀ ਦਾ ਹੋਣਾ ਜੀ, 5-6 ਹਜ਼ਾਰ ਰੁਪਏ ਪੂਰੇ ਪਰਿਵਾਰ ਦਾ ਸਾਡਾ ਬਿੱਲ ਮਾਫ ਹੋ ਰਿਹਾ ਜੀ। ਸੋ ਮੇਰੇ ਹਿਸਾਬ ਨਾਲ ਜੀ ਬਹੁਤ ਅੱਛਾ ਰੁਝਾਨ ਹੈ ਜੀ ਸਾਡੇ ਬੇਟ ਏਰੀਆ 'ਚ, ਕਾਹਨੂੰਵਾਨ ਹਲਕੇ ਦੇ ਵਿੱਚ। ਬਹੁਤ ਜ਼ਿਆਦਾ ਜੋਸ਼ ਹੈ ਜੀ ਉਹਨਾਂ ਦੇ, ਨੌਜਵਾਨਾਂ ਦੇ ਵਿੱਚ। ਉਹਨਾਂ ਦੇ ਕਾਰਨ ਇਹ ਹੈ ਕਿ ਉਹਨਾਂ ਨੂੰ ਜਦੋਂ ਲੋਕ ਜਾ ਕੇ ਮਿਲਦੇ ਆ ਨਾ, ਪਹਿਲਾਂ ਕੀ ਹੁੰਦਾ ਸੀ, ਜਿਸ ਤਰ੍ਹਾਂ ਹੁਣ ਅੰਕਲ ਸਿਆਣੇ ਨੇ ਸਾਡੇ, ਮੈਂ ਜੇ ਮਿਲਣਾ ਜੀ, ਮੈਂ ਇਹਨਾਂ ਨਾਲ ਲੈ ਕੇ ਜਾਣੇ, ਤੁਹਾਡੀ ਬੜੀ ਪਛਾਣ ਹੈ। ਉਹ ਜਿਹੜੇ ਮੁੰਡਾ ਖੁੰਡਾ ਕੋਈ ਜਾਂਦਾ, ਉਹਨੂੰ ਜੱਫੀ ਪਾ ਕੇ ਮਿਲਦੇ ਆ, ਬੰਦੇ ਖੁਸ਼ ਹੁੰਦੇ, ਯਾਰ ਇੱਕ ਲੀਡਰ ਸਾਨੂੰ ਜੱਫੀ ਪਾ ਕੇ ਮਿਲ ਰਿਹਾ ਵਾ। ਫਿਰ ਉਹਨਾਂ ਦੇ ਕੰਮਕਾਰ ਬੜੇ ਵਧੀਆ ਢੰਗ ਨਾਲ, ਮੈਂ ਕਈ ਵਾਰ ਉਹਨਾਂ ਕੋਲ ਗਿਆ ਜੀ, ਪਿੱਛੇ ਜਿਹੇ ਇੱਕ ਵਾਰ ਮੈਂ ਗਿਆ ਜੀ, ਇੱਕ ਲੇਬਰ ਬੜੀ ਆਈ ਸੀ ਉੱਥੇ, ਉਹਨਾਂ ਨੂੰ ਬਿਠਾਇਆ ਲੇਬਰ ਨੂੰ, ਜਿਹਨਾਂ ਵਿਚਾਰਿਆਂ ਨੂੰ ਕਦੀ ਕੋਈ ਸ਼ਾਇਦ ਕਿਸੇ ਨੇ ਕੁਰਸੀ ਦਿੱਤੀ ਨਾ ਹੋਵੇ ਅੱਜ ਤੱਕ ਕਿ ਪੁਰਾਣੇ ਲੀਡਰਾਂ ਨੇ। ਤੇ ਕੀ ਕੰਮ ਹੈ, ਜੋ ਕੰਮ ਸੀ ਉਹਨਾਂ ਦਾ ਮੌਕੇ ਤੇ ਸੌਰਟ ਆਊਟ ਕੀਤਾ। ਤੇ ਇਸ ਕਰਕੇ ਮੁੰਡੇ ਬਹੁਤ ਪਸੰਦ ਕਰਦੇ ਆ ਵੀ ਸਾਡੇ ਬਜ਼ੁਰਗਾਂ ਨੂੰ ਸਾਨੂੰ ਪੂਰਾ ਸਤਿਕਾਰ। ਉਹ ਬਿਲਕੁਲ ਨਹੀਂ ਜੀ। ਅੱਜ ਮੇਰਾ ਤੋਂ ਬਾਈਟ ਵੀ ਤੁਸੀਂ ਲੈ ਰਹੇ ਹੋ ਜੀ, ਇਹ ਤੁਸੀਂ ਆਪਣਾ ਭਾਵੇਂ ਇਹਨੂੰ ਕਿਤੇ ਰਿਕਾਰਡ ਕਰ ਲਿਓ, ਰਿਕਾਰਡ 'ਚ ਰੱਖ ਲਿਓ ਕਿ ਅਕਾਲੀ ਦਲ ਤਾਂ ਬਹੁਤ ਪਿੱਛੇ ਜਾਣਾ ਜੀ। ਪਹਿਲਾਂ ਹੀ ਐਸੀ, ਮੈਂ ਵੀ ਅਕਾਲੀ ਦਲ 'ਚ ਰਿਹਾ ਪਹਿਲੇ ਟਾਈਮ ਤੇ ਜੀ, ਆਮ ਆਦਮੀ ਪਾਰਟੀ ਤਾਂ ਹੁਣ ਹੀ ਬਣੀ ਹੈ, ਪਰ ਉਹਨਾਂ ਦਾ ਵਕਾਰ ਜਿਹੜਾ ਕਿ ਨਹੀਂ ਬਹੁਤ ਪਿੱਛੇ ਚਲਾ ਗਿਆ ਜੀ। ਉਹਨਾਂ ਦਾ ਆਪਣਾ ਪਾਰਟੀ ਵਿੱਚ ਵਖਰੇਵਾਂ ਪੈ ਗਿਆ ਜੀ।
ਕਰ ਰਹੇ ਨੇ।
ਬਿਲਕੁਲ ਠੀਕ ਕਰ ਰਹੇ ਜੀ ਕਿਸਾਨ, ਮੈਂ ਕਿਸਾਨਾਂ ਨਾਲ ਸਹਿਮਤ ਹਾਂ ਜੀ। ਰੀਜ਼ਨ ਇਹ ਹੈ ਕਿ ਦੇਖੋ, ਜਦੋਂ ਕਿਸਾਨ ਪਹਿਲਾਂ ਦਿੱਲੀ ਬੈਠੇ ਸੀ, ਉਹਨਾਂ ਨਾਲ ਇਹਨਾਂ ਨੇ ਕਮਿਟਮੈਂਟਸ ਕੀਤੀਆਂ, ਪ੍ਰੋਮਿਸ ਕੀਤੇ ਜੀ, ਉਹ ਤੁਹਾਡਾ ਮੰਨ ਲਿਆ ਜੀ ਆਪਾਂ, ਜੋ ਕੁਝ ਉਹਨਾਂ ਨੇ ਅੱਗੇ ਇਹਨਾਂ ਦੇ ਆਪਣੀਆਂ ਸ਼ਰਤਾਂ ਰੱਖੀਆਂ ਸੀਗੀਆਂ, ਉਹ ਫਿਰ ਬਾਅਦ ਵਿੱਚ ਮੁੱਕਰ ਗਏ ਜੀ ਮੋਦੀ ਜੀ। ਇਹ ਤੇ ਗੱਲ ਤੇ ਗਲਤ ਹੈ ਨਾ ਜੀ, ਸਾਨੂੰ ਕੋਈ ਵਚਨ ਦੇ ਕੇ ਪਿੱਛੇ ਨਹੀਂ ਹਟਣਾ ਚਾਹੀਦਾ। ਔਰ ਕਿਸਾਨ ਸਾਡੇ ਦੇਸ਼ ਦਾ ਅੰਨਦਾਤਾ, ਤੇ ਮਤਲਬ ਸਾਡਾ ਫਰਜ਼ ਬਣਦਾ ਕਿ ਅਸੀਂ ਇਹਨਾਂ ਦੇ, ਉਹ ਕੋਈ ਕਿਸੇ ਲਈ ਤਾਂ ਮੰਗ ਨਹੀਂ ਰਹੇ ਕਿ ਪਾਰਟਿਕੂਲਰ ਮੈਂ ਆਪਣੇ ਲਈ ਮੰਗ ਰਿਹਾ, ਸਾਰੇ ਲਈ ਮੰਗ ਰਿਹਾ।
ਕਹਿਣਾ ਚਾਹੋਗੇ?
ਜਗਰੂਪ ਸਿੰਘ ਸੇਖਵਾਂ ਜੀ ਇੱਕ ਤਜਰਬੇਕਾਰ, ਮਤਲਬ ਯੰਗ ਮੈਨ ਵੀ ਹੈਗਾ ਜੀ, ਜਿਸ ਤਰ੍ਹਾਂ ਸ਼ੈਰੀ ਕਲਸੀ, ਪਰ ਇੱਕ ਤਜਰਬੇਕਾਰ, ਪਿਓ ਦਾਦੇ ਦਾ ਤਜਰਬਾ ਉਹਨਾਂ ਦੇ ਕੋਲ, ਔਰ ਬੜੇ ਪੁਰਾਣੇ ਇਸੇ ਹਲਕੇ ਤੋਂ ਹੀ ਉਹ ਲੋਕਾਂ ਦੇ ਵਿੱਚ ਵਿਚਰ ਰਹੇ ਆ। ਔਰ ਜੇ ਹੜ੍ਹ ਦੀ ਤੁਸੀਂ ਗੱਲ ਕਰਦੇ ਜੀ, ਹੜ੍ਹ ਜਦੋਂ ਏਰੀਆ ਸਾਡਾ ਪ੍ਰਭਾਵਿਤ ਹੋਇਆ, ਉਦੋਂ ਮੈਂ ਖੁਦ ਨਾਲ ਸੀ, ਐਸਐਸਪੀ ਸਾਹਿਬ ਸੀਗੇ, ਡੀਸੀ ਸਾਹਿਬ ਸੀ, ਉਹਨਾਂ ਟਰੈਕਟਰਾਂ ਤੇ ਬਹਿ ਕੇ, ਪਜਾਮੇ ਟੰਗ ਟੰਗ ਕੇ ਤੇ ਉਹਨਾਂ ਨੇ ਜੀ ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ ਜਿਹੜਾ ਕਿ ਨਹੀਂ ਹੁੰਦਾ ਮੁਆਇਨਾ ਜਿਹੜਾ ਉਹ ਕੀਤਾ। ਤੇ ਇਦਾਂ ਦੇ ਮੇਰੇ ਹਿਸਾਬ ਨਾਲ ਕੋਈ ਲੀਡਰ ਵੀ ਨਹੀਂ ਕਰਦਾ ਹੈਗਾ ਕਿ ਘਰਾਂ ਦੇ ਵਿੱਚ ਵੜ ਵੜ ਕੇ ਲੋਕਾਂ ਦੇ ਨਾਲ ਉਹਨਾਂ ਦੀ ਮਦਦ ਕਰਨਾ। ਮੇਰੇ ਕੋਲ ਇੱਥੇ ਹੀ ਆਏ ਸੀ, ਤੂੜੀ ਦੀਆਂ ਪਤਾ ਨਹੀਂ ਕਿੰਨੀਆਂ ਟਰਾਲੀਆਂ, ਚਾਰਾ ਲੈ ਕੇ ਤੇ ਪਸ਼ੂਆਂ ਦਾ ਲੋਕਾਂ ਦੇ ਘਰ ਘਰ ਜਿਹੜੇ ਕਿ ਨਹੀਂ ਪਹੁੰਚਾਇਆ ਉਹਨਾਂ ਨੇ। ਸੋ ਇਸ ਕਰਕੇ ਇਹ ਆ ਵੀ ਉਹਨਾਂ ਨੂੰ ਵੀ ਲੋਕ ਬਹੁਤ ਪਸੰਦ ਕਰਦੇ ਆ। ਲਾਸਟ ਗੱਲ ਮੈਂ ਤੁਹਾਨੂੰ ਇਹ ਕਹਿਣਾ ਚਾਹਾਂਗਾ ਕਿ ਜਿਹੜੇ ਸਾਡੇ ਸੇਵਾ ਸਿੰਘ ਜੀ ਸੇਖਵਾਂ ਦੇ ਬੇਟੇ ਆ ਨਾ, ਜਗਰੂਪ ਸਿੰਘ ਜੀ ਸੇਖਵਾਂ, ਉਹਨਾਂ ਨੇ ਮਤਲਬ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਵਿਚਰੇ ਕਿ ਬਹੁਤ ਜ਼ਿਆਦਾ। ਮੈਂ ਹੁਣ ਥੋੜ੍ਹਾ ਚਿਰ ਪਹਿਲਾਂ ਝੰਡਾ ਪਿੰਡ ਦੇ ਵਿੱਚ ਉਹਨਾਂ ਗਏ ਸੀ, ਰੋਡ ਸ਼ੋਅ ਹੋਇਆ ਜੀ, ਉੱਥੇ ਜਿੰਨੇ ਵੀ ਅਕਾਲੀ ਦਲ ਦੇ ਸੀ ਬੰਦੇ, ਹੋਰ ਪਾਰਟੀਆਂ, ਸਾਰੇ ਹੀ ਇੱਧਰ ਆ ਗਏ ਜੀ। ਪਹਿਲਾਂ ਵੀ ਅੱਛੀ ਲੀਡ ਸੀਗੀ ਤੇ ਹੁਣ ਉਹ ਕਹਿਣ ਡਏ ਜੀ ਉੱਥੇ ਮਤਲਬ ਦਾਅਵੇ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਘੱਟੋ ਘੱਟ ਵੀ ਤੁਹਾਨੂੰ 500-700 ਦੀ ਲੀਡ ਨਾਲ ਆਪਣੇ ਪਿੰਡ ਚੋਂ ਜਿਤਾਵਾਂਗੇ ਪ੍ਰਧਾਨ ਮੰਤਰੀ ਕੁਰਸੀ ਤੇ ਜੀ।
ਉਹ ਸਕਸ਼ਮ ਹੈ ਜੀ, ਪੜ੍ਹੇ ਲਿਖੇ ਆ, ਉਹਨਾਂ ਵਿੱਚ ਇਹੋ ਜਿਹਾ ਕੁਝ ਨਹੀਂ ਕਿ ਅਸੀਂ ਧਰਮ ਦੇ ਨਾਂ ਤੇ ਵੋਟ ਲੈ ਲਈਏ, ਅਸੀਂ ਉਹਦੇ ਨਾਂ ਤੇ ਵੋਟ ਲੈ ਲਈਏ। ਮੈਂ ਉਹਨੂੰ ਲੀਡਰ ਬੈਸਟ ਸਮਝਦਾ ਜਿਹੜਾ ਧਰਮ ਨੂੰ ਤੇ ਰਾਜਨੀਤੀ ਨੂੰ ਵੱਖਰਾ ਕਰਦਾ।